ਕਿੱਦਾਂ ਚੱਲਦਾ ਤੁਹਾਡਾ ਸਿਲਾਈ ਸੈਂਟਰ, ਕਿਵੇਂ ਚੱਲਦਾ? ਵਧੀਆ। ਹੁਣ ਸ਼ਾਂਤੀ ਆ ਕਿ ਹਜੇ ਹੈਗੀ ਆ?
ਨਹੀਂ, ਵਧੀਆ ਬਹੁਤ।
ਹਾਂ, ਉਦੋਂ ਕਲਾਸ ਲੱਗ ਗਈ ਨਾ, ਥੋੜਾ ਜਿਹਾ ਲੋਟ ਆ ਗਿਆ।
ਹਾਂਜੀ, ਸਾਰੇ ਬਹੁਤ ਵਧੀਆ।
ਹੁਣ ਠੀਕ ਆ, ਹੈ ਨੀ? ਵਧੀਆ ਚੱਲਦਾ ਹੈ ਨੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅੱਛਾ ਮੈਡਮ, ਕਿੱਥੋਂ ਆਏ ਨੇ? ਬੰਗਾ ਸ਼ਹਿਰ ਤੁਹਾਡੇ ਨੇੜੇ ਹੀ ਪੈਂਦਾ ਹੈਗਾ। ਅੱਛਾ, ਕਿੱਦਾਂ ਤੁਹਾਨੂੰ ਜਾਣਕਾਰੀ ਹੈ, ਸਿਲਾਈ ਸੈਂਟਰ ਪਹਿਲਾਂ ਖੋਲ੍ਹਿਆ ਕਿਤੇ ਤੁਸੀਂ, ਚਲਾਇਆ? ਤੁਹਾਡਾ ਬੁਟੀਕ ਆ, ਓਕੇ। ਪਹਿਲਾਂ ਉਹ ਸਿਲਾਈ ਸੈਂਟਰ ਕਿਤੇ ਖੋਲ੍ਹਿਆ ਆਪ ਜੀ ਨੇ?
ਪਹਿਲਾਂ ਨਹੀਂ ਖੋਲ੍ਹਿਆ, ਉੱਦਾਂ ਬੁਟੀਕ ਮੇਰਾ ਬਹੁਤ ਵਧੀਆ ਚੱਲਦਾ।
ਬੁਟੀਕ ਤੁਹਾਡਾ ਵਧੀਆ ਚੱਲਦਾ ਹੈ, ਵੈਰੀ ਗੁੱਡ। ਤੇ ਬਹੁਤ ਵਧੀਆ ਹੈ। ਫਿਰ ਇੱਥੇ ਤੁਸੀਂ ਚਲਾਉਂਗੇ ਇੱਥੇ ਸਿਲਾਈ ਸੈਂਟਰ ਨੂੰ?
ਹਾਂਜੀ।
ਠੀਕ ਆ। ਇਹ ਕੁੜੀਆਂ ਨਾਲ ਹੋ ਗਈ ਕੋਈ ਸੈਟਿੰਗ ਟਾਈਮ ਟੇਬਲ ਦੀ?
ਨਹੀਂ, ਹਲੇ ਨਹੀਂ।
ਅੱਛਾ।
ਫਸਟ ਟਾਈਮ ਆਈ ਹਾਂ।
ਅੱਜ ਫਸਟ ਟਾਈਮ ਆਏ ਆ। ਵੈਸੇ ਕਿਹੜਾ ਟਾਈਮ ਰੱਖਣਾ ਚਾਹੀਦਾ ਉਰੇ?
ਮਾਰਨਿੰਗ ਟਾਈਮ ਸਹੀ।
ਮਾਰਨਿੰਗ ਟਾਈਮ ਕਿੰਨੇ ਵਜੇ?
10 ਤੋਂ।
10 ਵਜੇ ਤੋਂ ਲੈ ਕੇ 12 ਵਜੇ ਤੱਕ। ਠੀਕ ਆ, ਇੱਥੇ ਰੱਖੋ, ਇੱਥੇ ਰੱਖੋ। ਅੱਛਾ, 10 ਵਜੇ ਤੋਂ। ਅੱਛਾ ਬੇਟੇ, ਗੱਲ ਸੁਣਿਓ, ਅੱਗੇ ਆ ਜਾਓ ਮਾੜਾ ਜਿਹਾ ਤੁਸੀਂ, ਆ ਜਾਓ ਮੇਰੀ ਧੀ, ਆ ਜਾਓ ਅੱਗੇ। ਤੇ
ਇੱਧਰ ਸਾਹਮਣੇ ਆ ਜਾਓ ਕੁੜੀਆਂ ਸਾਰੀਆਂ, ਇੱਥੇ ਸਾਹਮਣੇ ਆਓ,
ਕੋਈ ਗੱਲ ਨਹੀਂ, ਉਰੇ ਆ ਜਾਓ ਪੁੱਤ, ਉਰੇ ਆ ਜਾਓ, ਅੱਗੇ ਆ ਜਾਓ, ਜਿਹੜੀਆਂ ਸਿਆਣੀਆਂ ਨੇ ਤੁਸੀਂ ਆ ਜਾਓ। ਆਪਾਂ 10 ਵਜੇ ਤੋਂ ਲੈ ਕੇ 12 ਵਜੇ ਤੱਕ ਦਾ ਸਮਾਂ ਰੱਖ ਲਈਏ।
ਦੁਪਹਿਰ ਤੋਂ ਬਾਅਦ।
ਅੱਛਾ, ਦੁਪਹਿਰ ਤੋਂ ਬਾਅਦ।
2 ਤੋਂ 4 ਦਾ ਕਹਿੰਦੇ ਬਾਬਾ।
2 ਤੋਂ 4 ਹੋ ਜਾਏਗਾ, ਹੈ ਨੀ?
ਬੱਚੇ ਪੜ੍ਹਨ ਵਾਲੇ ਵੀ ਨੇ।
ਬੱਚੇ ਪੜ੍ਹਨ ਵਾਲੇ ਵੀ ਨੇ, ਠੀਕ ਆ।
2 ਤੋਂ 4।
2 ਤੋਂ 4 ਸਹੀ ਹੋ ਜਾਏਗਾ, ਹੈ ਨੀ?
ਠੀਕ ਆ ਸਾਰਿਆਂ ਨੂੰ 2 ਤੋਂ 4 ਸਵੇਰੇ ਵੇਲੇ ਹੈਗਾ ਕੋਈ ਕਹਿਣ ਵਾਲਾ? ਦੱਸ ਦੋ ਪਤਾ ਸਾਰੇ ਜਾਣੇ।
ਹਾਂ, ਸਾਰਿਆਂ ਨੂੰ ਸਹੀ ਸਹੀ ਟਾਈਮ ਨਾਲ ਦੱਸ ਦਿਓ।
2 ਤੋਂ 4 ਦਾ, 2 ਤੋਂ 4।
ਬੀਬੀ, ਉਰੇ ਆਓ, ਇੱਥੇ ਆਓ, ਉਰੇ ਆਓ। 2 ਤੋਂ 4 ਐਦਾਂ ਹੈ ਨਾ, ਆਪਾਂ ਮੈਡਮ ਦਾ ਵੀ ਦੇਖਣਾ ਔਰ ਤੁਹਾਡਾ ਵੀ ਦੇਖਣਾ। ਜੇ ਮੈਡਮ ਆ ਜੀ, ਤੁਸੀਂ ਨਾ ਆਓ, ਫਿਰ ਵੀ ਆਪਾਂ ਨੂੰ ਨੁਕਸਾਨ ਆ, ਹਨੀ? ਜੇ ਤੁਸੀਂ ਸਾਰੇ ਆਓ ਟਾਈਮ ਨਾਲ, ਫਿਰ ਸਾਰੇ ਲਈ ਵਧੀਆ। 2 ਤੋਂ 4 ਤੁਹਾਡੇ ਲਈ ਠੀਕ ਰਹੇਗਾ। ਵੈਸੇ 2 ਤੋਂ 4 ਠੀਕ ਆ, ਕਿਉਂਕਿ 1 ਤੋਂ 2 ਵਜੇ ਤੱਕ ਤਾਂ ਲੰਚ ਹੀ ਹੁੰਦਾ ਹੈਗਾ, ਹਨੀ? ਚਲੋ 2 ਘੰਟੇ ਤੁਸੀਂ ਉਰੇ, 2 ਤੋਂ 4 ਠੀਕ ਆ।
ਕਿਉਂਕਿ ਸਾਰਿਆਂ ਨੂੰ ਅਸੀਂ ਸਰਪੰਚ ਸਾਹਿਬ ਨੂੰ ਪੁੱਛਿਆ ਸੀ, ਦੁਪਹਿਰ ਤੋਂ ਬਾਅਦ ਦਾ ਜ਼ਿਆਦਾ, ਮੈਂ ਕਿਹਾ ਫੇਰ ਤਾਂ ਆ ਸਕਦੇ ਆ, ਸਾਰੇ ਕਹਿੰਦੇ ਵੀ 2 ਤੋਂ 4।
ਉਧਰ ਵੀ ਬਣਾ। ਨਹੀਂ, ਕੋਈ ਗੱਲ ਨਹੀਂ, ਦੇਖ ਤੁਹਾਡੇ ਹਿਸਾਬ ਨਾਲ ਹੀ ਆਪਾਂ ਮੈਡਮ ਦਾ ਵੀ ਦੇਖਣਾ ਹੈ। ਠੀਕ ਹੈ ਮੈਡਮ, ਆਪਾਂ 2 ਤੋਂ 4 ਵਜੇ ਦਾ ਸਮਾਂ ਰੱਖਾਂਗੇ ਔਰ ਜੋ ਵੀ ਸਿੱਖਣ ਦਾ ਸਮਾਨ ਹੋਏਗਾ ਤੁਸੀਂ ਟੀਚਰ ਦੇ ਕੋਲੋਂ ਲੈਣਾ, ਵੇਸਟ ਨਹੀਂ ਕਰਨਾ ਜਿੰਨੀ ਲੋੜ ਆ ਜਿਸ ਤਰੀਕੇ ਨਾਲ, ਕਿਉਂਕਿ ਜਦੋਂ ਕਿਸੇ ਕੋਲੋਂ ਕੁਝ ਲੈਣਾ ਹੁੰਦਾ ਨਾ, ਉਹਨੂੰ ਗੁਰੂ ਬਣਾਉਣਾ ਪੈਂਦਾ, ਐਦਾਂ ਹੀ ਹੈ ਨਾ?
ਜੇ ਅਸੀਂ ਗੁਰੂ ਬਣਾਵਾਂਗੇ ਫਿਰ ਸਿੱਖਾਂਗੇ, ਜੇ ਅਸੀਂ ਗੁਰੂ ਬਣ ਜਾਵਾਂਗੇ ਫਿਰ ਨਹੀਂ ਸਿੱਖਾਂਗੇ। ਹੈਂ? ਇੱਥੇ ਉਮਰਾਂ ਦੇ ਅੰਦਾਜ਼ੇ ਨਹੀਂ, ਇੱਥੇ ਗਿਆਨ ਦੀ ਗੱਲ ਆ, ਠੀਕ ਹੈ ਨਾ? ਇਸ ਕਰਕੇ ਇਹਨਾਂ ਦਾ ਸਤਿਕਾਰ ਵੀ ਆਪਾਂ ਬਰਕਰਾਰ ਰੱਖਣਾ ਹੈ ਔਰ ਜ਼ਿਆਦਾ ਕਰਕੇ ਰੌਲੇ ਨਹੀਂ ਪਾਉਣਾ, ਸ਼ਾਂਤੀ ਨਾਲ ਸਿੱਖਣਾ ਆ। ਮੈਡਮ ਸਾਡੇ ਕੋਲ ਤਾਂ ਮਾਈਕ ਲੱਗੀ ਸੀਗੀ ਮੰਗਣ, ਕਹਿੰਦੀ ਮੈਨੂੰ ਤਾਂ ਸਪੀਕਰ ਲਾਓ ਜੀ, ਮੇਰਾ ਤਾਂ ਗਲਾ ਦੁਖਣ ਲੱਗ ਗਿਆ। ਔਰ ਫਿਰ ਮੈਂ ਕਲਾਸ ਲਈ ਮੈਡਮ ਬੱਚਿਆਂ ਦੀ ਜਾ ਕੇ, ਤਾਂ ਥੋੜੀ ਸ਼ਾਂਤੀ ਬਣੀ। ਤੁਸੀਂ ਸਾਰੇ ਸੂਝਵਾਨ ਆ, ਆਪਾਂ ਸ਼ਾਂਤੀ ਦੇ ਨਾਲ ਹੀ ਸਿੱਖਣਾ ਏ ਤੇ ਜਿੰਨਾ ਵੀ ਸਮਾਨ ਦੀ ਲੋੜ ਆ ਤੁਹਾਨੂੰ ਮੈਡਮ ਪ੍ਰੋਵਾਈਡ ਕਰਵਾਏਗੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਿੰਨੀ ਵੀ ਸੰਗਤ ਸ੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦੇ ਸੱਦੇ ਤੇ ਪਹੁੰਚੇ ਨੇ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਏ। ਜਿੰਨੇ ਵੀ ਆਏ ਨੇ, ਜੀਓ ਆਇਆਂ ਨੂੰ, ਧੰਨਵਾਦ ਤੁਹਾਡਾ। ਤੇ ਵਿਸ਼ੇਸ਼ ਤੌਰ ਤੇ ਇੱਥੇ ਦੀ ਨਗਰ ਪੰਚਾਇਤ, ਜਿਨ੍ਹਾਂ ਨੇ ਸਾਡੀ ਬੇਨਤੀ ਹੁਕਮ ਨੂੰ ਮੰਨਦਿਆਂ ਹੋਇਆਂ ਇਹ ਪ੍ਰੋਗਰਾਮ ਉਲੀਕਿਆ। ਤੇ ਦਾਸ ਸੰਤ ਜਸਵੀਰ ਸਿੰਘ ਸ੍ਰੀ ਚਮਕੌਰ ਸਾਹਿਬ ਪਿੱਪਲ ਮਾਜਰੇ ਤੋਂ ਮੈਂ ਤੁਹਾਡੇ ਚਰਨਾਂ ਵਿੱਚ ਪਹੁੰਚਿਆ ਹਾਂ। ਕਿਉਂ ਕੁਝ ਦਿਨ ਪਹਿਲਾਂ ਅਸੀਂ ਨਗਰਾਂ ਨਗਰਾਂ ਦੇ ਵਿੱਚ ਸਿਲਾਈ ਸੈਂਟਰ ਖੋਲ੍ਹਣ ਦੀ ਮੁਹਿੰਮ ਚਲਾਈ ਗਈ ਆ। ਇਹ ਸ੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਇਹ ਉਦਮ ਕੀਤੇ ਜਾ ਰਹੇ ਨੇ। ਸਿਲਾਈ ਸੈਂਟਰਾਂ ਤੋਂ ਪਹਿਲਾਂ ਸਾਡੇ ਵੱਲੋਂ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਹੁੰਦੇ ਨੇ, ਜਿਹੜੇ ਆਪਣੇ ਧੀ ਭੈਣ ਦਾ ਵਿਆਹ ਨਹੀਂ ਕਰ ਸਕਦੇ, ਉਹਨਾਂ ਧੀਆਂ ਦੇ ਵਿਆਹ ਹਰ ਮਹੀਨੇ ਅਸੀਂ ਕਰਦੇ ਹਾਂ। ਤਕਰੀਬਨ 3412 ਧੀਆਂ ਦੇ ਵਿਆਹ ਅੱਜ ਦੀ ਘੜੀ ਤੱਕ ਅਸੀਂ ਕਰ ਦਿੱਤੇ 15 ਸਾਲਾਂ 'ਚ, ਤੇ ਅੱਗੇ ਵੀ ਚੱਲਦਾ ਏ। ਸਾਡਾ ਵਿਆਹ ਕਰਨੇ ਦਾ ਔਰ ਸਿਲਾਈ ਸੈਂਟਰ ਖੋਲ੍ਹਣ ਦਾ ਮਕਸਦ ਇੱਕੋ ਹੀ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਜਾਨ। ਕਿਉਂਕਿ ਅੱਜ ਦਾ ਦੌਰ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਬਣਿਆ ਹੋਇਆ। ਆਰਥਿਕ ਪੱਖੋਂ ਜਿਹੜੇ ਕਮਜ਼ੋਰ ਪਰਿਵਾਰ ਨੇ, ਆਪਣੀ ਧੀ ਭੈਣ ਦਾ ਵਿਆਹ ਨਹੀਂ ਕਰ ਸਕਦੇ, ਜਾਂ ਉਹ ਧੀ ਨੂੰ ਮਾਰਨਗੇ ਜਾਂ ਆਪ ਮਰ ਜਾਂਦੇ ਨੇ। ਕਿਉਂਕਿ ਅੱਜ ਦੇ ਯੁੱਗ ਵਿੱਚ ਮਹਿੰਗਾਈ ਇੰਨੀ ਆ, ਜਿਹੜਾ 500-600 ਰੁਪਈਆ ਮਿਹਨਤ ਮਜ਼ਦੂਰੀ ਕਰਕੇ ਕਮਾ ਕੇ ਆਪਣੇ ਪਰਿਵਾਰ ਲਈ ਆਉਂਦਾ ਹੈ, ਮੈਂ ਬੇਨਤੀ ਕਰਾਂ, ਉਹ 500-600 ਰੁਪਈਏ ਦੇ ਨਾਲ ਚੁੱਲ੍ਹੇ ਦਾ ਖਰਚਾ ਨਹੀਂ ਚਲਾ ਸਕਦਾ। ਪਰ ਐਦਾਂ ਦੇ ਸਮੇਂ ਨੂੰ ਵੇਖਦਿਆਂ ਹੋਇਆਂ ਜਿਹੜੀ ਭਰੂਣ ਹੱਤਿਆ ਹੁੰਦੀ ਆ, ਉਹਨੂੰ ਠੱਲ੍ਹ ਪਾਉਣ ਵਾਸਤੇ ਅਸੀਂ ਇਹ ਉਪਰਾਲੇ ਕੀਤੇ ਨੇ ਕਿ ਧੀਆਂ ਦੇ ਵਿਆਹ ਕਾਰਜ ਕਰੀਏ। ਲੋਕੀ ਧੀਆਂ ਨੂੰ ਵੇਖ ਕੇ ਡਰਨ ਨਾ, ਧੀਆਂ ਤੋਂ ਡਰਨ ਨਾ। ਕਈ ਵਾਰੀ ਜਦੋਂ ਧੀ ਨੇ ਜਨਮ ਲੈਣਾ ਹੁੰਦਾ ਹੈ ਜਾਂ ਧੀ ਨੇ ਜਨਮ ਲੈ ਲਿਆ, ਉਸੇ ਵੇਲੇ ਪਰਿਵਾਰ ਨੂੰ ਸੰਸੇ ਖੜੇ ਹੋ ਜਾਂਦੇ ਆ ਵੀ ਧੀ ਦਾ ਕਿਵੇਂ ਪੜ੍ਹਾਵਾਂਗੇ, ਕਿਵੇਂ ਅਸੀਂ ਧੀ ਦਾ ਵਿਆਹ ਕਰਾਂਗੇ। ਪਰ ਐਦਾਂ ਦੇ ਸਮੇਂ ਨੂੰ ਮੈਂ ਵੇਖਦਿਆਂ ਹੋਇਆਂ ਗੁਰੂ ਸਾਹਿਬ ਦੀ ਕਿਰਪਾ ਦਾ ਸਦਕਾ ਅਸੀਂ ਧੀਆਂ ਦੇ ਵਿਆਹ ਕਾਰਜਾਂ ਦੀ ਲੜੀ ਸ਼ੁਰੂ ਕਰ ਦਿੱਤੀ ਆ। ਔਰ ਜਦੋਂ ਇਹੀ ਧੀਆਂ ਵਿਆਹ ਕੇ ਸਹੁਰੇ ਘਰ ਜਾਂਦੀਆਂ ਨੇ। ਤੁਹਾਨੂੰ ਪਤਾ ਪੰਜ ਦਰਿਆ ਸਾਡੇ ਵਗਦੇ ਨੇ, ਪਰ ਅੱਜ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਏ। ਜਦੋਂ ਇਹੀ ਧੀਆਂ ਵਿਆਹ ਕੇ ਸਹੁਰੇ ਘਰ ਜਾਂਦੀਆਂ ਨੇ, ਜਦੋਂ ਸਹੁਰੇ ਘਰ ਦਾ ਮਾਹੌਲ ਦੇਖਦੀਆਂ ਨੇ, ਪਤਾ ਲੱਗਦਾ ਵੀ ਇੱਥੇ ਤੇ ਨਸ਼ਈ ਬੈਠੇ ਨੇ, ਇਹਨਾਂ ਦਾ ਆਪਣਾ ਗੁਜ਼ਾਰਾ ਔਖਾ ਏ। ਇਹ ਜਿਹੜੀ ਧੀ ਨੂੰ ਵਿਆਹ ਕੇ ਲੈ ਕੇ ਆਏ ਆ, ਉਹਦਾ ਗੁਜ਼ਾਰਾ ਕਿਵੇਂ ਕਰਨਗੇ? ਔਰ ਜਿਹੜੇ ਅੱਗੇ ਜਨਰੇਸ਼ਨ ਆਉਣੀ ਆ, ਬੱਚੇ ਨੇ, ਉਹਨਾਂ ਬੱਚਿਆਂ ਦਾ ਨਿਰਵਾਹ ਕਿਵੇਂ ਕਰਨਗੇ? ਜਦੋਂ ਐਦਾਂ ਦਾ ਸਮਾਂ ਅਸੀਂ ਵੇਖਿਆ, ਧੀਆਂ ਭੈਣਾਂ ਨੂੰ ਬੜੀਆਂ ਕੁੱਟਾਂ ਮਾਰਾਂ, ਜ਼ੁਲਮ ਆਪਣੇ ਤੇ ਸਹਿਣਾ ਪੈਂਦਾ ਏ। ਉਸ ਜ਼ੁਲਮ ਨੂੰ ਠੱਲ ਪਾਉਣ ਵਾਸਤੇ ਗੁਰਮੁਖੋ ਇਹ ਅਸੀਂ ਉਪਰਾਲਾ ਕੀਤਾ ਏ ਕਿ ਆਪਾਂ ਸਿਲਾਈ ਸੈਂਟਰ ਖੋਲੀਏ। ਜਦੋਂ ਧੀਆਂ ਭੈਣਾਂ ਦੇ ਹੱਥ ਵਿੱਚ ਹੁਨਰ ਹੋਏਗਾ ਨਾ, ਕੋਈ ਗੁਣ ਹੋਏਗਾ, ਉਹ ਧੀ ਜਿੱਥੇ ਮਰਜ਼ੀ ਆਪਣੇ ਹੁਨਰ ਦੇ ਮਾਧਿਅਮ ਦੁਆਰਾ ਆਪਣੇ ਪਰਿਵਾਰ ਦਾ ਆਪਣਾ ਨਿਰਵਾਹ, ਆਪਣੇ ਬੱਚਿਆਂ ਦਾ ਨਿਰਵਾਹ ਕਰ ਸਕਦੀ ਹੈ, ਕਿਸੇ ਦਾ ਕੱਪੜਾ ਸੀ ਸਕਦੀ ਆ। ਹੋਰ ਇਹ ਸਿਲਾਈ ਸੈਂਟਰ ਦੇ ਵਿੱਚ ਬੜੀ ਤਰ੍ਹਾਂ ਦੇ ਹੁਨਰ ਨੇ, ਕਢਾਈ ਬੁਣਾਈ ਦਾ, ਹੋਰ ਬੜੇ ਨੇ ਐਦਾਂ ਦੇ, ਤੇ ਜਿਹੜੇ ਹਿਸਾਬ ਨਾਲ ਬੱਚਾ ਸਿੱਖਣਾ ਚਾਹੁੰਦਾ, ਸਾਡੇ ਟੀਚਰ ਸਾਹਿਬਾਨ ਉਦਾਂ ਸਿਖਾਉਂਦੇ ਨੇ। ਕਾਰਨ ਕੀ ਆ ਵੀ ਆਪਾਂ ਭਰੂਣ ਹੱਤਿਆ ਨੂੰ ਠੱਲ ਪਾਉਣੀ ਆ, ਬਸ ਕਿਸੇ ਤਰੀਕੇ ਨਾਲ ਪਾ ਲਈਏ। ਗੁਰਮੁਖੋ, ਜਦੋਂ ਧੀਆਂ ਸਿੱਖ ਕੇ ਅੱਗੇ ਜਾਂਦੀਆਂ ਨੇ, ਉਹਨਾਂ ਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਕਿਸੇ ਵੱਲ ਵੇਖਣ ਦੀ ਲੋੜ ਨਹੀਂ ਪੈਂਦੀ। ਜਦੋਂ ਹੱਥ ਵਿੱਚ ਹੁਨਰ ਹੋਏਗਾ, ਸਿਲਾਈ ਸੈਂਟਰ ਜਾਂ ਕੱਪੜੇ ਸੀ ਕੇ ਆਪਣੇ ਪਰਿਵਾਰ ਦਾ ਆਪਣਾ ਗੁਜ਼ਾਰਾ ਕਰ ਸਕਦੀਆਂ ਨੇ। ਇਸ ਕਰਕੇ ਅਸੀਂ ਤੁਹਾਡੇ ਪਿੰਡ ਵਿੱਚ ਅੱਜ ਸਿਲਾਈ ਸੈਂਟਰ ਖੋਲ੍ਹਣ ਵਾਸਤੇ ਪਹੁੰਚੇ ਹਾਂ। ਪਹਿਲੀ ਬੇਨਤੀ ਇਹ ਆ, ਜਿਨ੍ਹਾਂ ਬੱਚਿਆਂ ਨੇ ਨਾਂ ਦਰਜ ਕਰਵਾਏ ਉਹਨਾਂ ਦਾ ਧੰਨਵਾਦ ਆ, ਤੇ ਦੂਜੇ ਜਿਹੜੇ ਰਹਿ ਗਏ ਨੇ, ਕਈਆਂ ਦੇ ਅੰਦਰ ਮਨ 'ਚ ਚੱਲਦਾ ਹੋਏਗਾ ਪਤਾ ਨਹੀਂ ਕੀ ਬਣਨਾ, ਕਿਵੇਂ ਚਲਾਉਣਾ, ਕਿਵੇਂ ਨਹੀਂ। ਗੁਰਮੁਖੋ, ਇਹ ਤੁਹਾਡੇ ਲਈ ਆ, ਤੁਹਾਡੀ ਸਹੂਲਤ ਲਈ ਆ। ਜਦੋਂ ਸਾਡੇ ਕੋਲ ਸਮਾਂ ਹੁੰਦਾ ਏ, ਅਸੀਂ ਸਮੇਂ ਨੂੰ ਪਹਿਚਾਣਦੇ ਨਹੀਂ। ਜਦੋਂ ਸਮਾਂ ਲੰਘ ਜਾਂਦਾ ਏ, ਫਿਰ ਇਹੀ ਬੰਦਾ, ਇਹੀ ਭੈਣਾਂ ਰੋਂਦੀਆਂ ਨੇ, ਜੇ ਅਸੀਂ ਕੁਝ ਸਿੱਖਿਆ ਹੁੰਦਾ। ਇਹ ਜਿਹੜੇ ਸਾਡਾ ਸਹੁਰਾ ਪਰਿਵਾਰ ਆ, ਜੇ ਜਿਹੜੇ ਇਹ ਪਰਿਵਾਰਕ ਮੈਂਬਰ ਨੇ ਸਾਡੇ ਤੇ ਜ਼ੁਲਮ ਕਰਦੇ ਨੇ, ਜਦੋਂ ਸਿੱਖਿਆ ਹੋਏਗਾ ਪਿਆਰ ਵਾਲਿਓ, ਫਿਰ ਆਪਾਂ ਨੂੰ ਜ਼ੁਲਮ ਸਹਿਣ ਦੀ ਲੋੜ ਨਹੀਂ, ਸਾਨੂੰ ਜ਼ੁਲਮ ਸਹਿਣ ਦੀ ਲੋੜ ਨਹੀਂ। ਹੱਥ ਵਿੱਚ ਹੁਨਰ ਹੋਏਗਾ, ਅਸੀਂ ਕਮਾਈ ਕਰ ਸਕਦੇ ਹਾਂ। ਪਰ ਮੈਂ ਅੱਜ ਬੇਨਤੀ ਕਰਾਂ ਗੁਰਮੁਖੋ, ਅੱਜ ਦੇ ਸਮੇਂ ਦੇ ਵਿੱਚ ਮਾਇਆ ਪ੍ਰਧਾਨ ਹੋ ਚੁੱਕੀ ਆ। ਵਾਹੋ ਦੁਨੀਆ ਦਿਆ ਮਾਲਕਾ, ਦੁਨੀਆ ਤੇਰੀ ਨਿਤ ਨਵੇਂ ਤਮਾਸ਼ੇ ਕਰਦੀ ਆ। ਅੱਗੇ ਅਣਖ ਪਿੱਛੇ ਮਰਦੀ ਸੀ, ਹੁਣ ਪੈਸੇ ਪਿੱਛੇ ਮਰਦੀ ਆ। ਪੈਸੇ ਦੇ ਨੇ ਭੈਣ ਭਰਾ ਸਾਰੇ, ਪੈਸੇ ਨਾਲ ਰਿਸ਼ਤੇਦਾਰੀ ਆ। ਪੈਸੇ ਦੇ ਨੇ ਸਾਕ ਸੰਬੰਧੀ ਤੇ ਪੈਸੇ ਨਾਲ ਹੀ ਯਾਰੀ ਆ। ਸਾਡੇ ਲੋਕਾਂ ਦਾ, ਸਾਡੀ ਦੁਨੀਆ ਦਾ ਇੱਕ ਸੁਭਾਅ ਐਸਾ ਬਣ ਚੁੱਕਿਆ, ਜਿਹਦੇ ਕੋਲ ਚਾਰ ਛਿੱਲੜ ਨੇ ਸਤਿਕਾਰ ਉਹਨਾਂ ਦਾ ਏ। ਜਿਹੜੀ ਧੀ ਭੈਣ ਦੇ ਪੇਕੇ ਪਿੱਛੋਂ ਮਜ਼ਬੂਤ ਨੇ, ਅੱਗੋਂ ਸਹੁਰਾ ਪਰਿਵਾਰ ਤਦ ਡਰਦਾ ਰਹੇਗਾ। ਜੇ ਕਿਤੇ ਨਾ ਐਦਾਂ ਦਾ ਕੁਝ ਹੋਵੇ, ਧੀਆਂ ਨੂੰ ਬੜੇ ਦੁੱਖ ਆਪਣੇ ਤੇ ਸਹਿਣੇ ਪੈਂਦੇ ਨੇ। ਇਸ ਕਰਕੇ ਗੁਰਮੁਖੋ, ਐਦਾਂ ਦੇ ਸਮਿਆਂ ਨੂੰ ਅਸੀਂ ਵੇਖਦਿਆਂ ਹੋਇਆਂ ਉਦਮ ਉਪਰਾਲੇ ਕੀਤੇ ਗਏ ਨੇ।
ਔਰ ਆਪ ਜੀਆਂ ਨੂੰ ਬੇਨਤੀ ਆ ਕਿ ਇਸ ਸਿਲਾਈ ਸੈਂਟਰ ਦਾ ਵੱਧ ਤੋਂ ਵੱਧ ਆਪ ਜੀਆਂ ਨੇ ਲਾਹਾ ਲੈਣ ਦੀ ਕਿਰਪਾਲਤਾ ਕਰਨੀ ਆ। ਸਰਪੰਚ ਸਾਹਿਬ ਦੇ ਕੋਲ ਆਪ ਜੀ ਆਪਣੇ ਫਾਰਮ ਦਰਜ ਕਰਵਾਓ, ਫਾਰਮ ਭਰਾਓ, ਜਿੰਨੇ ਜਲਦੀ ਹੋ ਸਕਦਾ ਏ ਤੁਸੀਂ ਫਾਰਮ ਕੰਪਲੀਟ ਕਰੋ। ਆਪਾਂ ਜਲਦੀ ਤੋਂ ਜਲਦੀ ਸਿਲਾਈ ਸੈਂਟਰਾਂ ਦੀ ਓਪਨਿੰਗ ਅੱਜ ਕਰ ਦਿੱਤੀ ਆ ਤੇ ਜਾਂ ਆਪਾਂ ਮੰਗਲਵਾਰ ਬੁੱਧਵਾਰ ਨੂੰ ਸਿਲਾਈ ਸੈਂਟਰ ਇੱਥੇ ਖੋਲ ਦਵਾਂਗੇ। ਟੀਚਰ ਸਾਹਿਬਾਨ ਆਉਣਗੇ, 2 ਘੰਟੇ ਦਾ ਸਮਾਂ ਏ। 2 ਘੰਟੇ ਦੇ ਵਿੱਚ ਆਪ ਜੀਆਂ ਨੇ ਪਿਆਰ ਦੇ ਨਾਲ ਉਹਨਾਂ ਦੇ ਕੋਲੋਂ ਸਿੱਖਣ ਦੀ ਕਿਰਪਾਲਤਾ ਕਰਨੀ ਆ। ਔਰ ਦੂਜੀ ਬੇਨਤੀ, ਜਿਹੜਾ ਸਿੱਖਣ ਵਾਲਾ ਸਮਾਨ ਆ, ਜਿਵੇਂ ਰੀਲਾਂ, ਕੈਂਚੀਆਂ, ਬੁਕਰਮਾਂ, ਜੋ ਵੀ ਟੀਚਰ ਦਾ ਸਾਨੂੰ ਹੁਕਮ ਹੁੰਦਾ ਏ, ਉਹ ਸਾਰਾ ਸੰਸਥਾ ਦੇ ਵੱਲੋਂ ਦਿੱਤਾ ਜਾਂਦਾ ਏ। ਔਰ ਤੁਹਾਡੇ ਚਰਨਾਂ 'ਚ ਬੇਨਤੀ ਆ, ਤੁਸੀਂ ਜਰੂਰ ਆਪਣੇ ਨਾਮ ਦਰਜ ਕਰਾਇਓ। ਹੋਰ ਵੀ ਜਿਹੜੀਆਂ ਮੁੱਢਲੀ ਸਹਾਇਤਾ ਹੋਣਗੀਆਂ, ਉਹ ਤੁਹਾਨੂੰ ਸਮੇਂ-ਸਮੇਂ ਨਾਲ ਮੁਹੱਈਆ ਕਰਾਈਆਂ ਜਾਣਗੀਆਂ। ਬਹੁਤ ਐਸੀਆਂ ਸੇਵਾਵਾਂ ਸਾਡੀਆਂ ਚੱਲਦੀਆਂ ਨੇ, ਜਿਹਦੇ ਵਿੱਚ ਆਪਾਂ ਜੁੜ ਕੇ ਸ੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦੇ ਮੈਂਬਰ ਬਣ ਕੇ ਬਹੁਤ ਕੁਝ ਆਪਾਂ ਕਰ ਸਕਦੇ ਹਾਂ, ਬਹੁਤ ਵੱਡਾ ਕਰ ਸਕਦੇ ਹਾਂ। ਪਰ ਕਰਾਂਗੇ ਅਸੀਂ ਉਦੋਂ ਜਦੋਂ ਸ੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦੇ ਅਸੀਂ ਮੈਂਬਰ ਬਣਾਂਗੇ। ਸ੍ਰੀ ਗੁਰੂ ਏਕਤਾ ਲਹਿਰ ਦੇ ਬੜੇ ਐਸੇ ਐਦਾਂ ਦੇ ਸਮੇਂ ਨੇ, ਜਿਵੇਂ ਜਿਹੜਾ ਸ੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦਾ ਮੈਂਬਰ ਬਣ ਜਾਂਦਾ ਹੈ ਔਰ ਘਰ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਆ, ਰੱਬ ਨਾ ਕਰੇ, ਖੁਦਾ ਨਾ ਖਾਸਤਾ, ਕਈ ਵਾਰੀ ਘਰ ਦੇ ਪਰਿਵਾਰਕ ਮੈਂਬਰ ਦਾ ਜਾਂ ਆਪਣਾ ਕਿਤੇ ਐਕਸੀਡੈਂਟ ਹੋ ਜਾਂਦਾ, ਕੋਈ ਥੋੜੀ ਬਹੁਤੀ ਸੱਟ ਫੇਟ ਲੱਗ ਜਾਂਦੀ ਆ, ਜਿਹਦਾ ਆਪਾਂ ਇਲਾਜ ਨਹੀਂ ਕਰਵਾ ਸਕਦੇ। ਉਹ ਸ੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਤਕਰੀਬਨ 15-20 ਹਜ਼ਾਰ ਦੀ ਮਦਦ ਵੀ ਦਿੱਤੀ ਜਾਂਦੀ ਆ। ਪਰ ਉਹ ਕੰਡੀਸ਼ਨਾਂ ਨੇ, ਉਹਦੇ ਫਾਰਮ ਨੇ, ਉਹ ਬਾਅਦ ਦੇ ਵਿੱਚੋਂ ਮੈਂ ਤੁਹਾਨੂੰ ਦੱਸਾਂਗਾ ਜਦੋਂ ਸਿਲਾਈ ਸੈਂਟਰ ਚੱਲ ਗਿਆ। ਔਰ 1000 ਰੁਪਏ ਤੋਂ ਲੈ ਕੇ 1 ਲੱਖ ਰੁਪਏ ਤੱਕ ਸ੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਲੋੜਵੰਦ ਪਰਿਵਾਰ ਨੂੰ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਆ। ਕਿਉਂਕਿ ਵਿਆਹ ਤੇ ਅਸੀਂ ਕਰਦੇ ਹੀ ਕਰਦੇ ਆ, ਕਈ ਪਰਿਵਾਰ ਐਸੇ ਹੁੰਦੇ ਨੇ ਜਿਹੜੇ ਸਾਡੇ ਕੋਲ ਆਉਣਾ ਨਹੀਂ ਚਾਹੁੰਦੇ, ਆਪਣੇ ਘਰ ਵਿੱਚ ਹੀ ਰਹਿ ਕੇ ਕਰਨਾ ਚਾਹੁੰਦੇ ਆ। ਉਹਨਾਂ ਨੂੰ ਇਹ ਸਿਹਤ, ਮਾਫ ਕਰਨਾ, ਉਹਨਾਂ ਨੂੰ ਇਹ ਸਹੂਲਤ ਦਿੱਤੀ ਜਾਂਦੀ ਆ। ਪਰ ਉਹਨਾਂ ਨੂੰ ਜਿਹੜੇ ਸ੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦੇ ਮੈਂਬਰ ਬਣਨਗੇ, ਜਿਹੜੇ ਉਹ ਸਾਡੇ ਕੋਲ ਫਾਰਮ ਭਰਾਉਣਗੇ, ਉਹਨਾਂ ਦੀਆਂ ਕੁਝ ਕੰਡੀਸ਼ਨਾਂ ਨੇ। ਉਹ ਜਦੋਂ ਸਿਲਾਈ ਸੈਂਟਰ ਓਪਨ ਹੋ ਗਿਆ, ਚੱਲ ਪਿਆ, ਫਿਰ ਆਪਾਂ ਇੱਕ ਦਿਨ ਮੀਟਿੰਗ ਰੱਖਾਂਗੇ ਔਰ ਫਿਰ ਉਹਦੇ ਮੀਟਿੰਗ ਦੇ ਵਿੱਚ ਆਪਾਂ ਮਤਾ ਪਾਸ ਕਰਾਂਗੇ। ਜਿਨ੍ਹਾਂ ਨੇ ਫਿਰ ਨਾਮ ਦਰਜ ਕਰਾਉਣੇ ਹੋਣਗੇ, ਉਹ ਸਰਪੰਚ ਸਾਹਿਬ ਦੇ ਕੋਲ ਤੁਸੀਂ, ਇੱਥੇ ਦੇ ਟੀਚਰ ਸਾਹਿਬਾਨ ਜਿਹੜੇ ਸਿਖਾਉਣ ਆਉਣਗੇ, ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰਿਓ, ਉਹ ਫਾਰਮ ਸਾਨੂੰ ਭਰ ਕੇ ਦਿਓ ਔਰ ਜਿੰਨੀ ਜ਼ਿੰਮੇਵਾਰੀ ਹੋਏਗੀ, ਜਿੱਥੇ ਤੱਕਰ ਹੋਏਗਾ, ਮੈਂ ਬੇਨਤੀ ਕਰਾਂ, ਅਸੀਂ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਕੋਈ ਬੇਗਾਨੇ ਨਹੀਂ, ਤੁਸੀਂ ਸਾਡੇ ਆਪਣੇ ਹੋ। ਆਪਣਿਆਂ ਦੀ ਫਿਰ ਆਪਣਿਆਂ ਦੇ ਨਾਲ ਕੋਈ ਖੜਦਾ ਹੁੰਦਾ ਗੁਰਮੁਖੋ। ਇਹ ਨਹੀਂ ਹੁੰਦਾ ਕਿ ਆਪਣੇ ਆਪਣੇ ਹੀ ਖੜਨਗੇ। ਇਹ ਸਮਾਂ ਐਦਾਂ ਦਾ, ਕਈ ਵਾਰੀ ਆਪਣੇ ਆਪਣੇ ਨਹੀਂ ਬਣਦੇ, ਕਈ ਬਗਾਨੇ ਆਪਣੇ ਬਣ ਕੇ ਨਿਭਾ ਜਾਂਦੇ ਆ। ਇਸ ਕਰਕੇ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ। ਮੇਰੀ ਵਿਚਾਰ ਜੇ ਤੁਹਾਨੂੰ ਚੰਗੀ ਲੱਗੀ ਹੈ ਤੇ ਜਰੂਰ ਪੱਲੇ ਬੰਨ੍ਹਿਓ। ਸਿਲਾਈ ਸੈਂਟਰ ਦੇ ਵਿੱਚ ਵੱਧ ਤੋਂ ਵੱਧ ਭੈਣਾਂ ਔਰ ਬੀਬੀਆਂ ਨੂੰ ਬੇਨਤੀ ਆ ਔਰ ਬੱਚਿਆਂ ਨੂੰ ਬੇਨਤੀ ਹੈ ਕਿ ਆਪਣੇ ਨਾਮ ਦਰਜ ਕਰਵਾਓ ਤੇ ਆਪਾਂ ਸਿਲਾਈ ਸੈਂਟਰ ਨੂੰ ਬੁੱਧਵਾਰ ਤੱਕ ਓਪਨ ਕੀਤਾ ਜਾਵੇ। ਔਰ ਜਿਹੜੀਆਂ ਅਗਲੀ ਮੁੱਢਲੀਆਂ ਸਹਾਇਤਾਵਾਂ ਨੇ ਔਰ ਤੁਹਾਨੂੰ ਮੈਂ ਜਾਗਰੂਕ ਕਰਵਾਉਂਗਾ। ਸਾਰਿਆਂ ਦਾ ਧੰਨਵਾਦ। ਸਾਡੇ ਵਿਚਕਾਰ ਸੰਤ ਬਾਬਾ ਸਤਨਾਮ ਸਿੰਘ ਜੀ ਪਡੂਰੀ ਲੱਦਾ ਸਿੰਘ ਤੋਂ ਪਹੁੰਚੇ ਨੇ ਔਰ ਇਹਨਾਂ ਸਿਲਾਈ ਸੈਂਟਰਾਂ ਦੀ ਦੇਖ ਰੇਖ ਸਾਡੇ ਅਤਿ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਬੀਬੀ ਜਸਵੀਰ ਕੌਰ ਜੀ ਬਾੜੋਵਾਲ ਤੋਂ ਔਰ ਇਹ ਸਾਡੀ ਸੰਸਥਾ ਦੇ ਨਾਲ ਜੋ ਜੁੜੇ ਨੇ ਸਰਪੰਚ ਸਾਹਿਬ ਤੇ ਇਹਨਾਂ ਦੇ ਘਰੋਂ ਬੀਬੀ ਜੀ ਹੁਣੀ ਔਰ ਉਹ ਵੀ ਸਾਡੇ ਸੰਸਥਾ ਦੇ ਮੈਂਬਰ ਬਣ ਰਹੇ ਨੇ, ਇਹਨਾਂ ਦਾ ਧੰਨਵਾਦ। ਮਜਾਰੀ ਤੋਂ ਆਏ ਨੇ ਤੇ ਵੀਰ ਜੀ ਹੁਣੀ, ਬੀਬੀ ਜੀ ਹੁਣੀ, ਇਹਨਾਂ ਨੂੰ ਵੀ ਜੀਓ ਆਇਆਂ। ਔਰ ਜਿੰਨੇ ਵੀ ਵਿਸ਼ੇਸ਼ ਤੌਰ ਤੇ media channel ਵਾਲੇ ਪਹੁੰਚੇ ਨੇ, ਇਹ ਸਾਡੀ ਆਵਾਜ਼ ਘਰ ਘਰ ਤੱਕ ਪਹੁੰਚਾਉਂਦੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਔਰ ਮੇਰੀ ਵੀਡੀਓ ਨੂੰ ਜਰੂਰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕਿਰਪਾਲਤਾ ਕਰਿਓ, ਕਿਉਂਕਿ ਮੇਰਾ ਸੁਨੇਹਾ ਔਰ ਮੇਰਾ ਮੈਸੇਜ ਘਰ ਘਰ ਤੱਕ ਪਹੁੰਚ ਜਵੇ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਸਾਰੇ ਹੀ ਸੀਸ ਝੁਕਾਓ, ਗੱਜ ਵੱਜ ਕੇ ਗੁਰੂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਜੈ ਗੁਰਦੇਵ। ਗੁਰੂ ਰਵਿਦਾਸ ਸ਼ਕਤੀ, ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਵਾਹਿਗੁਰੂ ਜੀ ਕਾ ਖਾਲਸਾ। ਸਰਬੱਤ ਸੰਗਤਾਂ ਨੂੰ ਜਾਣ ਕੇ।